ਕੀ ਚਾਹੀਦਾ ਤੈਨੂੰ?
ਆਈ ਆਈ।
ਆ ਲੈ। ਬਰਫ਼ ਇੱਕ ਵਾਰੀ ਫੇਰ ਦੇਖ ਲਓ ਕਿੱਦਾਂ ਕੁ manali 'ਚ ਬਰਫ਼ ਪਈ ਆ ਸ਼ਹਿਰ ਦੇ ਵਿੱਚ। ਇੱਥੇ ਬਾਈ ਪਤਾ ਕੀਤਾ ਹੌਟ ਬਲੂਨ ਦਾ ਹੈਗਾ ਆ 1500 ਰੁਪਈਆ ਪਰ ਪਰਸਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਔਰ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਟਾਈਮ ਹੈ manali। manali ਵਿੱਚ ਆਪਣਾ ਤੀਜਾ ਦਿਨ ਆ ਤੇ ਆਖਰੀ ਦਿਨ ਵੀ ਆ ਤੇ ਆਪਾਂ ਚੱਲੇ ਆ ਘਰ ਵਾਪਸੀ। ਰਾਤ ਹਮਤਾ ਪਾਸ ਗਏ ਸੀ ਬਾਈ, ਉੱਥੇ ਬਹੁਤ ਇੰਜੋਏ ਕੀਤਾ, ਬਹੁਤ ਬਰਫ਼ ਸੀਗੀ ਤੇ ਵਾਪਸ ਆਉਂਦੇ ਆਉਂਦੇ ਇੰਨਾ ਕੁ ਜ਼ਿਆਦਾ ਥੱਕ ਗਏ ਸੀਗੇ ਤੇ ਬੁਖਾਰ ਵੀ ਹੋ ਗਿਆ ਸੀ, ਇਸ ਕਰਕੇ ਮੈਂ ਵੀਡੀਓ ਨਹੀਂ ਕੰਟੀਨਿਊ ਕਰ ਸਕਿਆ। ਤੇ ਰਾਤ ਸ਼ਾਪਿੰਗ ਕੀਤੀ, ਡਿਨਰ ਕਰਕੇ ਹੀ ਸੌਂ ਗਏ ਸੀਗੇ। ਤੇ ਅੱਜ ਆਪਾਂ ਕਰ ਰਹੇ ਹਾਂ ਘਰ ਵਾਪਸੀ। ਇੱਥੋਂ ਸਮਾਨ ਸਮੂਨ ਸਾਡਾ ਉਹ ਪਿਆ, ਚਾਹ ਆਪਣੀ ਆ ਗਈ ਆ ਤੇ ਚਾਹ ਚੂਹ ਪੀ ਕੇ ਆਪਾਂ ਇੱਥੋਂ ਨਿਕਲਦੇ ਹਾਂ। ਬਾਕੀ ਇੱਕ ਬੇਨਤੀ ਹੈ ਕਿ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ, ਤਾਂ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਰੀਚ ਮਿਲ ਸਕੇ। ਤੇ ਜੇ ਕਿਸੇ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਚੱਲੀਏ ਹੁਣ। ਆਪਾਂ ਸਟਾਰਟ ਕਰ ਦਿੱਤਾ ਸੀਗਾ ਪਹਿਲਾਂ ਹੀ ਤੇ ਰੱਖੀਏ ਹੁਣ ਹਲਕਾ ਹਲਕਾ ਸਮਾਨ ਵਿੱਚ। ਗੱਡੀ ਨੂੰ ਆਪਾਂ ਪਹਿਲਾਂ ਹੀ ਸਟਾਰਟ ਕਰਤਾ ਸੀ 2 ਮਿੰਟ ਪਹਿਲਾਂ। ਥੋੜ੍ਹੀ ਜਿਹੀ ਲੇਟ ਸਟਾਰਟ ਹੋਈ ਆ, ਬਟ ਠੀਕ ਆ, ਓਕੇ ਆ ਕੰਮ। ਤੇ ਜਦ ਤੱਕ ਗੱਡੀ ਗਰਮ ਹੁੰਦੀ ਆ ਤੇ ਨਾਲ ਨਾਲ ਆਪਾਂ ਰੱਖਾਂਗੇ ਸਮਾਨ ਤੇ ਫਿਰ ਆਪਾਂ ਇੱਥੋਂ ਨਿਕਲ ਜਾਣਾ। ਥੋੜ੍ਹੀ ਜਿਹੀ ਪਰੇਸ਼ਾਨੀ ਹੋ ਗਈ ਆ, ਆਪਣੀ ਗੱਡੀ ਖੜ੍ਹੀ ਆ ਉਹ ਪਿੱਛੇ, ਉਹ ਦੇਖੋ, ਤੇ ਟਰੈਵਲ ਤੇ ਇੱਕ ਸਕਾਰਪੀਓ, ਇੱਕ ਬਰੇਜ਼ਾ, ਇਹ ਤਿੰਨ ਗੱਡੀਆਂ ਹਟੂਗੀਆਂ ਤੇ ਆਪਣੀ ਗੱਡੀ ਨਿਕਲਣੀ ਆ। ਸੋ ਹੁਣ ਵੇਟ ਕਰਦੇ ਮੈਂ ਡਰਾਈਵਰਾਂ ਦੀ, ਆ ਜਾਣਗੇ ਤਾਂ ਫਿਰ ਨਿਕਲੀਏ। ਲਓ ਜੀ, ਫਾਈਨਲੀ ਆਪਾਂ ਗੱਡੀ ਕੱਢ ਕੇ ਲੈ ਆਂਦੀ ਆ ਬੜੀ ਮੁਸ਼ਕਲ ਨਾਲ ਉੱਥੋਂ, ਕਿਉਂਕਿ ਇੱਕ ਤਾਂ ਸਲਿੱਪਰੀ ਸੀ, ਬਰਫ਼ ਬੁਰਫ ਪਈ ਹੈ ਨਾ। ਸੋ ਹੁਣ ਚੱਲਦੇ ਹਾਂ ਸਿੱਧਾ ਬਾਹਰ ਤੇ ਕਰਦੇ ਹਾਂ ਨਾਸ਼ਤਾ ਕਿਤੇ। ਹਾਂ ਬਈ, ਹੋ ਗਿਆ ਰੈਡੀ? ਚਲੋ ਵੀ ਚਲੋ, ਚੱਲੀਏ। ਚਲੋ ਵੀ ਜੀ, manali ਨੂੰ ਕਰਦੇ ਹਾਂ ਬਾਏ ਬਾਏ ਤੇ ਚੱਲਦੇ ਹਾਂ, ਚਾਲੇ ਪਾ ਲਏ ਆ ਪੰਜਾਬ ਵੱਲ ਨੂੰ। ਬਰਫ਼ ਇੱਕ ਵਾਰੀ ਫੇਰ ਦੇਖ ਲਓ ਕਿੱਦਾਂ ਕੁ manali 'ਚ ਬਰਫ਼ ਪਈ ਆ ਸ਼ਹਿਰ ਦੇ ਵਿੱਚ। ਬਰਫ਼ ਇਸ ਵਾਰ ਪਈ ਲੇਟ ਆ, ਪਰ ਪਈ ਕਹਿੰਦੇ ਜ਼ਿਆਦਾ ਆ ਤੇ ਹੱਲੇ ਹੋਰ ਵੀ ਪੈਣੀ ਆ। ਤੇ ਇਹ ਆ ਪਹਾੜ, ਅਸੀਂ ਹੁਣ ਕਰ ਰਹੇ ਆ ਵਾਪਸੀ ਪੰਜਾਬ ਵੱਲ ਨੂੰ ਤੇ ਇੱਧਰ ਨਦੀ ਆ।
ਉਹ ਚੈੱਕ ਕਰੋ, ਥੱਲੇ ਸਾਰੀ ਚਿੱਟੀ ਚਾਦਰ ਵਿਛੀ ਹੋਈ ਆ। ਇਹ ਆ ਕਿ ਸਾਹਿਬ ਨੇ ਦੇਖ ਲਿਆ ਇੱਥੇ ਹੌਟ ਬਲੂਨ, ਹੁਣ ਇਹ ਰੌਲਾ ਪਾਉਂਦਾ ਕਿ ਮੈਂ ਹੌਟ ਬਲੂਨ 'ਚ ਬਹਿਣਾ ਆ। ਤੇ ਫਿਲਹਾਲ ਅੱਗੇ ਦੇਖਦੇ ਆ, ਜੇ ਕੋਈ ਟੱਕਰ ਗਿਆ ਤਾਂ ਆਪਾਂ ਫਿਰ ਇਹਨੂੰ ਸ਼ਾਇਦ ਹੋ ਸਕਦਾ ਇਹਨੂੰ ਝੂਟੇ ਦਵਾਈਏ। ਫਿਲਹਾਲ ਤਾਂ ਪਹਿਲਾਂ ਨਾਸ਼ਤੇ ਲਈ ਜਗ੍ਹਾ ਲੱਭਦੇ ਪਏ ਆ ਤੇ ਜੇ ਵਧੀਆ ਨਾਸ਼ਤਾ ਹੋ ਜਾਵੇ, ਉਸ ਤੋਂ ਬਾਅਦ ਫਿਰ ਆਪਾਂ ਅਗਲੀ ਕਾਰਵਾਈ ਕਰਾਂਗੇ। ਤੇ ਰਹੀ ਗੱਲ manali ਦਾ ਟੂਰ ਬਹੁਤ ਵਧੀਆ ਰਿਹਾ ਬਾਈ। ਇਹਨਾਂ ਦਿਨਾਂ 'ਚ ਬਰਫ਼ ਤੁਹਾਨੂੰ ਮਿਲੂਗੀ, manali ਵਿੱਚ ਵੀ ਮਿਲੀ ਸੀਗੀ ਤੇ ਹਮਤਾ ਪਾਸ ਜਾਂ ਰੋਹਤਾਂਗ ਪਾਸ ਚਲੋ ਨਹੀਂ ਜਾਂਦੇ ਹੁੰਦੇ, ਸ਼ਿਲਾਂਗ ਵੈਲੀ, ਅਟਲ ਟਨਲ ਤੇ ਬਰਫ਼ ਬਹੁਤ ਹੀ ਆ। ਅਟਲ ਟਨਲ ਹਾਲੇ ਬੰਦ ਹੀ ਆ, ਬਾਕੀ ਚਲੋ ਗਾਂਹ ਦੀ ਗਾਂਹ ਖੁੱਲ ਜੂਗੀ। ਤੇ ਫਿਲਹਾਲ ਤਾਂ ਆਪਾਂ ਲੱਭਦੇ ਪਏ ਆ ਨਾਸ਼ਤੇ ਵਾਸਤੇ ਕੋਈ ਵਧੀਆ ਜਿਹਾ ਹੋਟਲ। ਇੱਥੇ ਬਾਈ ਪਤਾ ਕੀਤਾ, ਹੌਟ ਬਲੂਨ ਦਾ ਹੈਗਾ ਆ 1500 ਰੁਪਈਆ ਪਰ ਪਰਸਨ। ਤੇ ਆਹ ਆ ਕੁਛ ਨਜ਼ਾਰਾ। ਜ਼ਿਆਦਾ ਹਾਈਟ ਤੇ ਨਹੀਂ ਲੈ ਕੇ ਜਾਂਦੇ, ਥੱਲੇ ਰੱਖਦੇ ਆ, ਰੱਸੇ ਰੁੱਸੇ ਬੰਨੇ ਇੱਧਰ। ਤਾਂ ਇੱਕ ਉਹ ਮੇਰੇ ਸਾਹਮਣੇ ਉੱਡ ਰਿਹਾ। ਤੇ ਪਿਛਲੀ ਵਾਰ ਦੀ ਤਰ੍ਹਾਂ ਆਪਾਂ ਇਸ ਵਾਰ ਵੀ ਇਸੇ ਢਾਬੇ ਤੇ ਰੁਕੇ ਆ, ਪੰਜਾਬੀ ਢਾਬਾ। ਪਿਛਲੀ ਵਾਰੀ ਪਰੌਂਠੇ ਖਾਧੇ ਸੀ, ਬਹੁਤ ਹੀ ਵਧੀਆ ਸੀਗੇ। ਤੇ ਇੱਧਰ ਢਾਬੇ ਦੇ ਸਾਹਮਣੇ ਹੀ ਹੌਟ ਬਲੂਨ ਉੱਡਦੇ ਪਏ ਆ। ਇੱਕ ਉਹ ਉੱਪਰ ਲੈ ਕੇ ਗਏ ਆ, ਇੱਕ ਉਹ ਪਰੇ ਉੱਡਦਾ ਪਿਆ। 1500 ਰੁਪਈਆ ਪਰ ਪਰਸਨ ਆ, ਪਰ ਚਲੋ ਮੈਨੂੰ ਲੱਗਾ ਨਹੀਂ ਸਹੀ, ਕਿਉਂਕਿ ਰਿਸਕੀ ਜਿਹਾ ਕੰਮ ਲੱਗਦਾ ਮੈਨੂੰ। ਤੇ ਬਾਕੀ ਹੁਣ ਫਿਰ ਨਾਸ਼ਤਾ ਕਰਦੇ ਆ ਤੇ ਫਿਰ ਚੱਲਦੇ ਆ ਪਿੰਡ ਨੂੰ। ਤੇ ਆਰਡਰ ਕਰ ਦਿੱਤੇ ਆ, ਇੱਕ ਗੋਭੀ ਦਾ ਪਰਾਠਾ, ਇੱਕ ਪਨੀਰ ਦਾ ਪਰਾਠਾ ਤੇ ਸਾਹਿਬ ਲਈ ਆਲੂ ਵਾਲਾ ਪਰਾਠਾ ਨਾਲ ਦਹੀਂ। ਤੇ ਬਹੁਤ ਸਿਰਾ ਸੀ, ਪਿਛਲੀ ਵਾਰੀ ਵੀ ਖਾਧੇ ਸੀ ਇੱਥੋਂ ਅਸੀਂ। ਤੇ ਬਾਕੀ ਆਹ ਕੋਈ ਲੋਕੇਸ਼ਨ ਆ, ਵਧੀਆ ਆ, ਪ੍ਰਾਪਰਟੀ ਬਣੀ ਆ। ਉੜ ਗਿਆ, ਦੂਰ ਚਲ ਗਿਆ ਹੁਣ। ਤੇ ਜਿੱਥੇ ਅਸੀਂ ਨਾਸ਼ਤਾ ਕੀਤਾ ਨਾ ਬਾਈ, ਇੱਕ ਨੰਬਰ ਜਗ੍ਹਾ ਆ ਇਹ। manali ਤੋਂ 20 ਕਿਲੋਮੀਟਰ, ਪੂਰਾ 20 ਕਿਲੋਮੀਟਰ ਪਹਿਲਾਂ ਆਉਂਦੀ ਹੈ ਖੱਬੇ ਹੱਥ ਪੰਜਾਬੀ ਢਾਬਾ। ਤੇ ਮੈਂ ਚਾਹੁੰਦਾ ਕਿ ਜਿੰਨੇ ਵੀ ਆਪਣੇ ਪੰਜਾਬੀ ਭਰਾ, ਜਿੰਨੇ ਵੀ ਮੇਰੀ ਵੀਡੀਓ ਦੇਖਦੇ ਆ ਨਾ, ਇੱਥੇ ਜਦੋਂ manali ਆਉਂਦੇ ਆ, ਇੱਥੇ ਜ਼ਰੂਰ ਰੁਕੋ। ਇੱਕ ਨੰਬਰ ਰੋਟੀ ਆ ਤੇ ਹੈ ਵੀ ਆਪਣੇ ਪੰਜਾਬੀ ਭਰਾ ਦਾ ਢਾਬਾ ਇਹ, ਹੁਸ਼ਿਆਰਪੁਰ ਤੋਂ ਬਾਈ। ਤੇ ਬਾਕੀ ਹੁਣ ਆਪਾਂ ਪਹੁੰਚਣ ਲੱਗੇ ਆ ਇੱਥੇ ਭੁੰਤਰ ਸੁਰੰਗ ਦੇ ਕੋਲ। ਤੇ ਸੋ ਵੀਡੀਓ ਜ਼ਿਆਦਾ ਨਹੀਂ ਬਣਾਈ ਕਿਉਂਕਿ ਦਿਖਾਉਣ ਨੂੰ ਕੁਝ ਹੈ ਨਹੀਂਗਾ। ਤੇ ਭੁੰਤਰ ਸੁਰੰਗ ਕੋਲ ਪਹੁੰਚ ਕੇ ਆਪਾਂ ਦੇਖਦੇ ਆ ਕਿ ਆਪਣਾ ਕੀ ਹੈਗਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਆਪਾਂ ਨੂੰ ਪੰਡੋਹ ਡੈਮ ਤੇ ਹੁਣ ਆਪਾਂ ਨੂੰ ਟ੍ਰੈਫਿਕ ਮਿਲੂਗਾ, ਕਿਉਂਕਿ ਪਿੱਛੋਂ ਰਸ਼ ਬਹੁਤ ਜ਼ਿਆਦਾ ਆ ਚੁੱਕਾ ਹੈ, ਐਤਵਾਰ ਦੇ ਕਰਕੇ ਵਾਪਸੀ ਸਾਰੇ ਘਰਾਂ ਨੂੰ ਜਾ ਰਹੇ ਆ। ਸੋ ਦੇਖਦੇ ਆ ਹੁਣ ਕੀ ਬਣਦਾ ਮੂਹਰੇ। ਭਾਈ ਇਹ ਗੱਡੀ ਨੋਵਾ ਗੱਡੀ ਆ ਤੇ ਪਤਾ ਨਹੀਂ ਕੋਈ ਐਕਸੀਡੈਂਟ ਹੋਇਆ ਕਿ ਕੀ ਹੋਇਆ, ਪਰ ਗੱਡੀ ਦਾ ਪੂਰਾ ਨੁਕਸਾਨ ਹੋਇਆ, ਗੱਡੀ ਦਾ ਸੱਜਾ ਪਾਸਾ ਦਾ ਸਾਰਾ ਡੈਮੇਜ ਹੋਇਆ। ਸੋ ਬਾਈ ਗੱਡੀ ਹੌਲੀ ਚਲਾਇਆ ਕਰੋ। ਤੇ ਬਾਕੀ ਤਾਂ ਬਾਕੀ ਗੱਲ ਬਾਈ ਇਦਾਂ ਹੈ ਵੀ ਚਲੋ ਗੱਡੀ ਦਾ ਨੁਕਸਾਨ ਜ਼ਿਆਦਾ ਹੋਇਆ, ਚਲੋ ਗੱਡੀ ਦਾ ਸੁੱਖ ਲੇਖਾ ਗੱਡੀ ਦੁਬਾਰਾ ਬਣ ਜੂ, ਪਰ ਜਿਹੜੇ ਬੰਦੇ ਸੀ ਵਿਚਾਰੇ, ਬੰਦੇ ਠੀਕ ਠਾਕ ਹੋਣ ਹਨਾ, ਗੱਡੀਆਂ ਗੁੱਡੀਆਂ ਤਾਂ ਚੱਲ ਦੁਬਾਰਾ ਬਣ ਜਾਂਦੀਆਂ ਆ। ਪਰ ਹੁਣ ਆਪਾਂ ਲੰਘ ਰਹੇ ਹਾਂ ਸੁਰੰਗ ਵਿੱਚ, ਇਹ ਸਭ ਤੋਂ ਪੁਰਾਣੀ ਸੁਰੰਗ ਆ ਬਾਈ ਇਹ। ਤੇ I think ਹੁਣ ਇਹ ਥੋੜਾ ਚਿਰ ਹੋਰ ਚੱਲੂਗੀ, ਉਸ ਤੋਂ ਬਾਅਦ ਇਹ ਵੀ ਸੁਰੰਗ ਬੰਦ ਕਰ ਦਿੱਤੀ ਜਾਊਗੀ ਤੇ ਨਵੀਆਂ ਸੁਰੰਗਾਂ ਚਾਲੂ ਹੋ ਜੂਗੀਆਂ। ਮੇਰੇ ਸਾਹਮਣੇ ਉਹ ਨਵੀਆਂ ਸੜਕਾਂ, ਉਹ ਪੁਲ ਆ ਜਿਹੜੇ ਕਿ ਆਉਣ ਵਾਲੇ ਸਮੇਂ ਵਿੱਚ manali ਨੂੰ ਹੋਰ ਨੇੜੇ ਲਿਆਉਣਗੇ। ਤੇ ਆ ਚੈੱਕ ਕਰੋ, ਕੰਮ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਪਿਆ ਤੇ ਕਾਫੀ ਦੋ ਤਿੰਨ ਸੁਰੰਗਾਂ ਵੀ ਇੱਥੋਂ ਹੁਣ ਤਿਆਰ ਹੋ ਚੁੱਕੀਆਂ ਪੰਡੋਹ ਡੈਮ ਤੱਕ, ਤੇ ਉਹਦੇ ਨਾਲ ਬਹੁਤ ਫਰਕ ਪੈ ਗਿਆ ਆ। ਬਾਕੀ ਤਾਂ ਹੌਲੀ ਹੌਲੀ ਤਾਂ ਇਹ ਆਉਣ ਵਾਲੇ 2-4 ਸਾਲਾਂ ਵਿੱਚ ਇਹ ਰੋਡ ਕੰਪਲੀਟ ਹੋ ਜਾਣੇ ਤੇ ਫਿਰ ਤਾਂ 5 ਜਾਂ 6 ਘੰਟਿਆਂ ਵਿੱਚ manali ਬੰਦਾ ਆਰਾਮ ਨਾਲ ਪਹੁੰਚ ਸਕਦਾ ਆ। ਚੱਲ ਇੱਧਰ ਬਣਾ ਲਾ। ਇੱਥੇ ਰੁਕੇ ਸੀ 2 ਕੁ ਮਿੰਟ ਲੱਤਾਂ ਸਿੱਧੀਆਂ ਕਰਨ ਨੂੰ, ਤੇ ਇੱਥੇ ਇੱਕ ਚੀਜ਼ ਨਜ਼ਰ ਆਈ ਆ ਮੇਰੀ। ਇਹ ਹੈਗੇ ਆਪਾਂ ਬਿਲਾਸਪੁਰ ਦੇ ਨੇੜੇ ਤੇੜੇ, ਤੇ ਉਹ ਦੇਖੋ ਥੱਲੇ ਐਕਟੀਵਿਟੀ ਆ ਬੱਚਿਆਂ ਲਈ ਖੇਡਣ ਖੁੱਡਣ ਲਈ ਇੱਧਰ, ਤੇ ਉਹ ਪੰਘੂੜੇ ਭੰਗਾੜੇ, ਤੇ ਇਹ ਦਰਿਆ ਇਲਾਕਾ ਸਾਰਾ। ਤੇ ਆਹ ਖੜੀ ਆਪਣੀ ਗੱਡੀ। 5 ਕੁ ਮਿੰਟ ਇੱਥੇ ਰੁਕ ਕੇ ਨਜ਼ਾਰਾ ਦੇਖ ਕੇ ਤੇ ਫੇਰ ਹੀ ਹੁਣ ਆਪਾਂ ਚੱਲਾਂਗੇ ਅੱਗੇ ਨੂੰ। ਇੱਕ ਵਾਰੀ ਵਿਊ ਦੇਖੋ ਤੁਸੀਂ ਬਾਈ, ਸਿਰਾ ਹੀ ਆ ਸਿਰਾ। ਓਏ ਉਹ ਚੌਂਕ ਆ ਜਿੱਥੋਂ ਆਪਾਂ ਟਰਨ ਕਰ ਜਾਣਾ ਰਾਈਟ ਹੋ ਕੇ ਸਿੱਧਾ ਕੀਰਤਪੁਰ ਸਾਹਿਬ ਨੂੰ। ਹਾਂਜੀ, ਲਓ ਜੀ, ਇਹ ਆ ਗਿਆ ਉਹ ਪੁਲ। ਇਸ ਪੁਲ ਦੀ ਨਿਸ਼ਾਨੀ ਤੋਂ ਆ ਕਿ ਆਪਾਂ ਇੱਥੋਂ ਅੱਗੇ ਆਉਣਾ ਟੀ ਪੁਆਇੰਟ, ਟੀ ਪੁਆਇੰਟ ਤੋਂ ਫਿਰ ਸੱਜੇ ਮੁੜ ਜਾਣਾ ਕੀਰਤਪੁਰ ਸਾਹਿਬ। ਇਹ ਨਵੀਂ ਸੜਕ ਬਣੀ ਹੋਈ ਆ ਤੇ ਇਸ ਤੋਂ ਹੁਣ ਸਫ਼ਰ ਰਹਿ ਗਿਆ ਕੁਛ 2 ਕੁ ਘੰਟੇ ਦਾ। ਆ ਵੀ ਗਲਤ ਗੱਲ ਆ, ਟਰੱਕ ਗੱਭੇ ਖੜੇ ਕਰਕੇ ਬੈਠੇ ਆ, ਦੱਸੋ ਪੁੱਛਣ ਵਾਲਾ ਹੋਵੇ ਕੋਈ। ਚਲੋ ਖੈਰ ਇੰਡੀਆ ਆ, ਚੱਲੀ ਜਾਣਾ ਕੰਮ ਇਦਾਂ। ਤੇ ਇੱਧਰ ਨਜ਼ਾਰਾ ਬਹੁਤ ਵਧੀਆ ਦੇਖਣ ਵਾਲਾ, ਪਰ ਹਲਕੀ ਹਲਕੀ ਜਿਹੜੀ ਵਿਜ਼ੀਬਿਲਿਟੀ ਘੱਟ ਘੱਟ ਹੋਈ ਆ, ਫੋਗੀ ਜਿਹਾ ਹੋਇਆ ਕੰਮ। ਕਿਤੇ ਜੇ ਪੱਧਰਾ ਹੋਵੇ ਨਾ ਇਲਾਕਾ, ਬਹੁਤ ਵਧੀਆ ਲੱਗੇ ਦੇਖਣ ਨੂੰ। ਲਓ ਜੀ, ਉਹ ਆ ਜੀ ਪੁਆਇੰਟ। ਸ਼ਿਮਲਾ ਇੱਥੋਂ ਰਹਿੰਦਾ ਹੈ 82 ਕਿਲੋਮੀਟਰ ਤੇ ਚੰਡੀਗੜ੍ਹ ਹੈਗਾ 102 ਕਿਲੋਮੀਟਰ। I think Shimla ਨੇੜੇ ਪੈਂਦਾ ਆਪਾਂ ਨੂੰ, ਤੇ ਪਰ ਆਪਾਂ ਤਾਂ ਇੱਧਰ ਨੂੰ ਚੱਲ ਜਾਣਾ ਜੀ ਕੀਰਤਪੁਰ ਸਾਹਿਬ ਵੱਲ ਨੂੰ। ਚਲੋ ਜੀ ਚਲੋ।
ਪਹਾੜਾਂ ਨੂੰ ਕੱਟ-ਕੱਟ ਕੇ ਰਸਤੇ ਬਣਾਏ ਹੋਏ ਆ। ਕੰਮ ਤਾਂ ਵਾਹਵਾ ਕੀਤਾ ਆ ਸੜਕਾਂ ਤੇ, ਸੜਕਾਂ ਬਣੀਆਂ ਵੀ ਵਧੀਆ ਆ, ਗੁੱਡ ਆ। ਤੇ ਆਪਾਂ ਹੁਣ ਪਿੱਛੇ ਰਹਿ ਗਏ ਆ, ਕੋਈ 15 ਕੁ ਕਿਲੋਮੀਟਰ ਰਹਿ ਗਏ ਆ ਪਿੱਛੇ ਕੀਰਤਪੁਰ ਸਾਹਿਬ ਤੋਂ, ਤੇ ਇੱਕੋ ਹੀ ਸੁਰੰਗ ਹੋਣੀ ਆ, ਉਸ ਤੋਂ ਬਾਅਦ ਆਪਾਂ ਪੰਜਾਬ 'ਚ ਐਂਟਰ ਕਰ ਜਾਣਾ। ਤੇ ਬਾਕੀ 3:30, 4:30, 5:30, 5:30 ਵਜੇ ਤੱਕ ਪਿੰਡ ਪਹੁੰਚ ਜਾਣਾ ਆਪਾਂ। ਖਾਣ ਨੂੰ ਜਿੱਥੇ ਚੀਜ਼ ਮਿਲਣੀ ਨਾਲ ਹੀ ਕਹਿਣਾ ਬਸ ਖਾਣ ਨੂੰ ਦੇ ਦਿਓ। ਇਹਨਾਂ ਢਿੱਡ ਨਹੀਂ ਭਰਦਾ ਇਹਨਾਂ ਦਾ, ਤੇ ਨਾ ਇਹਨਾਂ ਟੋਲ ਪਲਾਜ਼ੇ ਵਾਲਿਆਂ ਦਾ ਭਰਦਾ ਢਿੱਡ ਬਈ। ਬਹੁਤ ਔਖਾ, ਖੂਹ ਪੱਟ ਲਓ ਜਿੰਨਾ ਮਰਜ਼ੀ ਇਹਨਾਂ ਦਾ। ਚੱਲ ਵੀ ਚੱਲ।
ਇੰਨਾ ਟਾਈਮ।
ਟਾਈਮ ਬਹੁਤ ਲੱਗਦਾ ਕਈ ਵਾਰੀ ਯਾਰ। ਫਿਰ ਇਹਨਾਂ ਫਾਸਟੈਗਾਂ ਦਾ ਕੀ ਫਾਇਦਾ ਜੇ ਇੰਨਾ ਟਾਈਮ ਲੱਗਣਾ ਸੀ ਨਾ। ਸੋ ਪੰਜਾਬ 'ਚ ਕਰ ਲਈ ਆਪਾਂ ਐਂਟਰੀ ਤੇ ਹੁਣ ਆਪਾਂ ਸਿੱਧਾ ਉਹੀ ਰੂਟ ਆਪਣਾ ਪੁਰਾਣਾ, ਕੀਰਤਪੁਰ ਸਾਹਿਬ ਤੋਂ ਨੂਰਪੁਰ ਬੇਦੀ, ਨੂਰਪੁਰ ਬੇਦੀ ਤੋਂ ਬਲਾਚੌਰ ਵਾਇਆ ਹੁੰਦੇ ਹੋਏ ਘਰਾਂ ਨੂੰ ਵਾਪਸੀ। ਕੀ ਚਾਹੀਦਾ ਤੈਨੂੰ?
ਇੱਕ ਤਾਂ ਨਾ ਮੇਰਾ
ਆ ਲੈ। ਚੱਲ। ਲਈ ਸੀ ਬ੍ਰੈਡ ਇਹਨਾਂ ਦੇ ਲਈ। ਲਓ ਬਈ।
ਕਿੰਨੇ? ਇੱਕ ਵਜੇ
ਲਾ, ਤੂੰ ਵੀ ਲੈ ਜਾ। ਉਹ ਭਰਾਵਾ ਡਰ ਲੱਗਦਾ। ਆ ਲੈ, ਆਰਾਮ ਨਾਲ ਲੈ ਕੇ ਜਾਣੀ ਐ। ਅੱਛਾ।
ਤੂੰ ਤਾਂ ਬਾਹਲਾ ਚਲਾਕ ਆ।
ਆ ਲੈ, ਤੈਨੂੰ ਨਹੀਂ ਮਿਲਿਆ।
ਤੂੰ ਵੀ ਲੈ ਗਿਆ? ਆ ਲੈ।
ਉਹਨੇ ਕਹਿ।
ਹਾਂ, ਇੱਧਰ ਆ, ਇੱਧਰ।
ਆ ਦੇ, ਆ ਦੇ, ਆ ਦੇ। ਨਹੀਂ, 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 ਨਹੀਂ। ਉਹ ਰਹਿ ਗਿਆ, ਆ ਜਾ। ਨਾ ਤੈਨੂੰ ਦੇ ਦਿੱਤਾ ਮੈਂ ਭੁੱਖੂ।
ਉਹ ਵਿਚਾਰਾ ਲੈਣ ਚੱਕਣ ਆਉਂਦਾ ਹੀ ਨਹੀਂ, ਲੈ ਗਿਆ ਉਹ।
ਆਹ ਵਾਲੀ ਰਹਿ ਗਈ।
ਹੁਣ ਕੌਣ ਰਹਿ ਗਿਆ ਲੈਣ ਵਾਲਾ ਬਈ?
ਇਹ ਮੈਨੂੰ ਲੱਗਦਾ ਆਹ ਰਹਿ ਗਈ ਆ, ਉਹ
ਚੱਲ ਚੱਲੀਏ ਬਸ, ਆ ਮੂਹਰੇ ਹੋਰ ਆ ਗਿਆ ਤੇ।
ਬਸ ਤੂੰ ਤਾਂ ਬਹੁਤ ਭੁੱਖਾ ਆ।
ਚੱਲੀਏ ਹੁਣ ਫਿਰ? ਚੱਲ ਚੱਲੀਏ ਬਾ, ਬਹੁਤ ਆ ਬਈ।
ਇੱਕ ਰਹਿ ਗਿਆ ਬਸ, ਉਹ ਅੱਗੇ ਜਾ ਕੇ ਪਾਉਂਦੇ। ਉਹ ਛੋਟੇ ਜਿਹੇ ਨੂੰ ਪਾਉਣਾ, ਉਹ ਦੇਖੋ ਆਉਂਦਾ ਜਿਹੜਾ।
ਚਲੋ। ਉਹ ਬੱਚੇ ਨੂੰ ਪਾਉਣਾ, ਠੀਕ ਹੈ ਹੁਣ।
ਆ ਲੈ।
ਚਲੋ ਚੰਗਾ ਫਿਰ। ਆ ਦੇ ਬੱਚਾ ਜਿਹਾ, ਆ ਦੇ ਬੱਚਾ
ਉਹਨੂੰ ਪਾਉਣਾ, ਉਹ ਨਹੀਂ ਜਾਣਾ ਅੱਗੇ। ਨਹੀਂ, ਮੈਂ ਉਹਨੂੰ ਪਾਉਣਾ ਆ।
ਉਹਨੂੰ ਵੀ ਪਾਤਾ ਮੈਂ।
ਚੱਲ ਇੱਥੇ ਪਾ ਦੇ ਬੱਚੇ ਨੂੰ।
ਕਿੱਥੇ ਗਿਆ?
ਆ ਥੱਲੇ, ਥੱਲੇ, ਥੱਲੇ ਆ। ਚੱਲ ਵੀ।
ਭੱਜ ਗਿਆ।
ਚਲੋ ਵੀ ਚੱਲੀਏ ਹੁਣ।
ਉਹਦੀ ਕਿਸਮਤ ਤੇ ਉਹਨੂੰ ਮਿਲਿਆ।
ਬ੍ਰੈਡ ਲਈ ਸੀ ਇਹਨਾਂ ਲਈ ਤੇ ਉਹ ਝਪੱਟੇ ਨਹੀਂ ਮਾਰਦੇ ਹੈਗੇ।
ਹਾਂ, ਕੁਛ ਨਹੀਂ।
ਆਰਾਮ ਨਾਲ ਫੜ ਕੇ ਖਾਂਦੇ ਪਏ ਆ।
ਆਰਾਮ ਨਾਲ ਏਦਾਂ ਦੋਨੇ ਹੱਥਾਂ ਨਾਲ।
ਇਹ ਰੱਜੇ ਪੁਸ਼ਤੇ ਆ, ਇਹ ਰੱਜੇ ਪੁਸ਼ਤੇ ਆ। ਚਲੋ ਵੀ ਚੱਲੀਏ ਹੁਣ ਪਹਾੜਾਂ ਦੀ ਹਲਕੀ ਜਿਹੀ ਸੈਰ ਤੇ।
ਮੇਰੀ ਬ੍ਰੈਡ ਰਹਿ ਗਈ।
ਦੇਖੋ ਹੈਗੀ ਆ ਤੇ ਉਹ ਲੈ, ਇਹਨੇ ਪੀਸ ਕੀਤੇ ਹੋਏ ਆ।
ਲਓ ਜੀ, ਜਿੱਦਾਂ ਜਿੱਦਾਂ ਸੂਰਜ ਢਲੀ ਜਾਂਦਾ ਆ, ਆਪਣੇ ਸਫ਼ਰ ਦਾ ਵੀ ਇੱਥੇ ਹੀ ਹੁਣ ਐਂਡ ਹੋ ਰਿਹਾ ਆ ਤੇ ਫਿਲਹਾਲ ਤਾਂ ਆਪਾਂ ਫਿਲੌਰ ਪਹੁੰਚ ਗਏ ਆ ਤੇ ਹਾਰਡਲੀ ਹੁਣ 20 ਕੁ ਮਿੰਟ ਦਾ ਹੋਰ ਆਪਣਾ ਰਸਤਾ ਘਰ ਦਾ। ਤੇ ਅੱਜ ਤੇ ਵੀਡੀਓ ਆਪਾਂ ਇੱਥੇ ਹੀ ਆਪਾਂ ਐਂਡ ਕਰਦੇ ਆ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਵਧੀਆ ਲੱਗੀ ਜਾਂ ਜੋ ਵੀ ਮਾੜਾ ਚੰਗਾ ਲੱਗਾ, ਦੱਸਿਓ ਜਰੂਰ ਕਮੈਂਟਾਂ ਵਿੱਚ। ਤੇ ਪੂਰੀ ਸੀਰੀਜ਼ ਦੇਖਿਓ ਕਿੱਦਾਂ ਦੀ ਲੱਗੀ। ਤੇ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਇੱਕ ਇੰਟਰਨੈਸ਼ਨਲ ਟ੍ਰਿਪ ਤੁਹਾਨੂੰ ਦਿਖਾ ਰਹੇ ਹਾਂ ਤੇ ਉਸ ਤੋਂ ਬਾਅਦ ਆਪਣਾ ਫਿਰ ਉਹੀ ਲਦਾਖ ਜਾਂ ਸਪੀਤੀ ਟ੍ਰਿਪ ਬਹੁਤ ਜਲਦ ਲੈ ਕੇ ਆ ਰਹੇ ਹਾਂ, ਠੀਕ ਹੈ ਨਾ? ਤੇ ਚਲੋ ਬਣੇ ਰਹੋ ਵੀਡੀਓ ਦੇ ਵਿੱਚ ਤੇ ਮਿਲਦੇ ਤੁਹਾਨੂੰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ।